ਅਕਸਰ ਆਪਾਂ ਇੱਕ ਬੇਬੇ ਜੀ ਨੂੰ ਬਹੁਤ ਪਿਆਰ ਕਰਦੇ ਹਾਂ, ਜਿਨ੍ਹਾਂ ਦੇ ਚਰਚੇ ਕਾਫੀ ਦੂਰ ਦੂਰ ਤੱਕ ਸੀ। ਇਹਨਾਂ ਦੇ ਰੋਲ ਬਿਨਾਂ ਪਿਕਚਰ ਅਧੂਰੀ ਹੈ। ਗੁੱਸੇ ਵਾਲੀ ਬੇਬੇ ਜੀ ਵੀ ਕਈ ਕਹਿੰਦੇ ਨੇ ਇਹਨਾਂ ਨੂੰ। ਬੀਤੇ ਦਿਨ ਸੋਸ਼ਲ ਮੀਡੀਆ ਤੇ ਤੁਹਾਡੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਤੁਹਾਨੂੰ ਪਦਮ ਸ਼੍ਰੀ ਐਵਾਰਡ ਮਿਲਿਆ। ਕਿ ਇਹ ਅਵਾਰਡ ਜਿਹੜਾ ਮਿਲਦਾ ਹੈ ਉਸ ਇਨਸਾਨ ਨੂੰ ਮਿਲਦਾ ਹੈ ਜਿਹਨੇ ਜ਼ਿੰਦਗੀ ਦੇ ਵਿੱਚ ਕੁਝ ਅਜਿਹਾ ਕੀਤਾ ਹੋਵੇ ਕਿ ਉਹਦੀ ਇੱਕ ਵੱਖਰੀ ਪਹਿਚਾਣ ਹੋਵੇ। ਇੱਕ ਨਿੱਕਾ ਜੈਲਦਾਰ ਜਿਹੜੀ ਸਭ ਤੋਂ ਪਹਿਲੀ ਆਈ ਸੀ, ਉਹਦੇ ਵਿੱਚ ਇੱਕ ਤੁਸੀਂ ਡੱਬ ਦੇ ਨਾਲ ਬੰਦੂਕ ਰੱਖੀ ਸੀ, ਉਹ ਅਸਲੀ ਕਿ ਨਕਲੀ ਸੀ? ਉਹ ਡਾਇਲੋਗ ਤੁਹਾਡਾ ਬਹੁਤ ਫੇਮਸ ਹੋਇਆ ਸੀਗਾ, ਉਹ ਛੋਟਾ ਬੱਚਾ ਜਦੋਂ ਆਉਂਦਾ ਚਿੱਠੀ ਦੇ ਕੇ ਜਾਂਦਾ।
ਅੱਗੇ ਤੋਂ ਜੋ ਵੀ ਚਿੱਠੀ ਹੋਵੇ ਗੋਲੀ ਵਾਂਗੂ ਮੇਰੇ ਕੋਲ ਲੈ ਕੇ ਆਉਣੀ ਹੈ। ਤੈਨੂੰ ਪਤਾ ਹੈ ਮੈਂ ਵੱਡਾ ਛੋਟਾ ਨਹੀਂ ਦੇਖਦੀ। ਬਾਈ ਜਦੋਂ ਦਾਤੇ ਭਗਾਉਣਾ।
ਤੁਹਾਡੀ ਬੁੜੀ ਤਾਂ ਚਿੱਤਰਾਂ 'ਚ ਗੋਲੀ ਮਾਰਦੀ ਐ, ਨਾਲੇ ਵੱਡਾ ਛੋਟਾ ਵੀ ਨਹੀਂ ਦੇਖਦੀ।
ਕੀ ਬੰਦਾ?
ਨਹੀਂ, ਚਿੱਤਰ।
ਪੋਜ਼ਿਟਿਵ ਵਾਈਬ੍ਰੇਸ਼ਨ ਹੀ ਹੁੰਦੀ ਜਿੰਨੀਆਂ ਫਿਲਮਾਂ 'ਚ ਮੈਂ ਕੰਮ ਕੀਤਾ, ਤੇ ਉੱਥੇ ਪਿਆਰ ਹੀ ਪਿਆਰ ਮਿਲਦਾ ਤੇ ਦਿੰਦੇ ਵੀ ਆ ਤੇ ਮਿਲਦੇ ਨੇ।
ਜੀ। ਕਾਫੀ ਅਦਾਕਾਰ ਨੇ, ਜਿਵੇਂ ਐਮੀ ਵਿਰਕ ਜੀ ਨੇ, ਅਮਰਿੰਦਰ ਗਿੱਲ ਜੀ ਨੇ, ਰਣਜੀਤ ਬਾਵਾ ਜੀ, ਕਾਫੀ ਅਦਾਕਾਰ ਨੇ। ਕਿਵੇਂ ਸ਼ਰਾਰਤਾਂ ਕਰਦੇ ਨੇ, ਲੇਟ ਪਹੁੰਚਦੇ ਨੇ ਜਾਂ ਕਿਵੇਂ ਜੀ?
ਨਹੀਂ ਨਹੀਂ, ਸ਼ਰਾਰਤੀ ਹੈ ਪਰ ਜੀ ਲਾਏ ਰੱਖਦੇ ਨੇ ਜੀ, ਬਹੁਤ ਸੋਹਣਾ ਕੰਮ ਕਰਦੇ ਨੇ ਔਰ ਸਾਰੇ ਡੈਡੀਕੇਟਡ।
ਜੀ ਜੀ। ਝਿੜਕਿਆ ਵੀ ਕਦੀ ਉਹਨਾਂ ਨੂੰ?
ਝਿੜਕ ਵੀ ਲਈਦਾ, ਪਿਆਰ ਵੀ ਕਰ ਲਈਦਾ। ਇਹ ਸਾਰੀ ਫੈਮਿਲੀ ਹੈ ਤੇ ਜਿੱਥੇ ਕਹਿੰਦੇ ਦੋ ਭਾਂਡੇ ਹੁੰਦੇ ਖੜਕਦੇ ਵੀ ਰਹਿੰਦੇ ਆ।
ਜੀ, ਓਕੇ ਜੀ। ਖੜਕਦੇ ਰਹਿੰਦੇ ਜੀ।
ਮਤਲਬ ਮੈਨੂੰ ਚੰਗਾ ਲੱਗਦਾ ਵੀ ਇਹ ਮੇਰੇ ਬੱਚੇ ਆ ਸਾਰੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ bhullar TV ਦੇ ਨਾਲ, ਮੈਂ ਹਾਂ ਸੁਖਵਿੰਦਰ ਸਿੰਘ। ਇਸ ਸਮੇਂ ਮੌਜੂਦ ਹਾਂ ਮੋਰਿੰਡਾ ਸ਼ਹਿਰ ਦੇ ਲਾਗੇ ਪੈਂਦੇ ਪਿੰਡ ਦੂਮਖੇੜੀ ਦੇ ਵਿੱਚ। ਅਕਸਰ ਆਪਾਂ ਇੱਕ ਬੇਬੇ ਜੀ ਨੂੰ ਬਹੁਤ ਪਿਆਰ ਕਰਦੇ ਹਾਂ, ਜਿਨ੍ਹਾਂ ਦੇ ਚਰਚੇ ਕਾਫੀ ਦੂਰ ਦੂਰ ਤੱਕ ਸੀ। ਲੋਕ ਉਹਨਾਂ ਦੀ ਕਹਿ ਲਓ ਅਦਾਕਾਰੀ ਹੈ, ਉਹਦੇ ਕਾਫੀ ਦੀਵਾਨੇ ਨੇ। ਸੋ ਮੈਂ ਗੱਲ ਕਰ ਰਿਹਾ ਗੁੱਸੇ ਵਾਲੀ ਬੇਬੇ ਜੀ ਵੀ ਕਈ ਕਹਿੰਦੇ ਨੇ ਇਹਨਾਂ ਨੂੰ, ਜਿਹੜੇ ਕਿ ਹਰ ਇੱਕ ਪਿਕਚਰ ਦੇ ਵਿੱਚ ਬਹੁਤ ਖੂਬੀ ਰੋਲ ਨਿਭਾਉਂਦੇ ਨੇ। ਇਹਨਾਂ ਦੇ ਰੋਲ ਬਿਨਾਂ ਪਿਕਚਰ ਅਧੂਰੀ ਹੈ। ਸਵਾਗਤ ਕਰ ਲੈਂਦੇ ਹਾਂ ਆਪਾਂ ਮੈਡਮ ਜੀ ਦਾ ਤੇ ਫਿਰ ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
Thank you ਬੇਟੇ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਇਹ ਦੱਸੋ, ਤੁਹਾਨੂੰ ਮੈਮ ਕਹੀਏ, ਬੀਜੀ ਕਹੀਏ, ਕੀ ਕਹੀਏ ਜੀ?
ਬੀਜੀ ਕਹਿ ਲਓ, ਮੈਮ ਕਹਿ ਲਓ, ਜੋ ਮਰਜ਼ੀ ਕਹਿ ਲਓ, ਵਧੀਆ।
ਸਿਹਤ ਕਿਵੇਂ ਹੈ ਜੀ? ਅੱਜ ਦਾ ਜਿਹੜਾ ਮਾਹੌਲ ਸੀ ਕਾਫੀ ਦੇਖਣ ਯੋਗ ਸੀਗਾ, ਲੋਕਾਂ ਦੀ ਭੀੜ ਸੀ ਤੁਹਾਡੇ ਆਲੇ ਦੁਆਲੇ, ਪਰ ਬੀਤੇ ਦਿਨ ਸੋਸ਼ਲ ਮੀਡੀਆ ਤੇ ਤੁਹਾਡੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਤੁਹਾਨੂੰ ਪਦਮ ਸ਼੍ਰੀ ਐਵਾਰਡ ਮਿਲਿਆ।
ਹਾਂ, ਹਾਂਜੀ ਹਾਂ, ਹਾਂਜੀ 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 ਹਾਂ, ਹਾਂਜੀ।
ਮੈਂ ਚਾਹੂੰਗਾ ਦਰਸ਼ਕਾਂ ਨੇ ਤੁਹਾਨੂੰ ਕਾਫੀ ਪਿਆਰ ਦਿੱਤਾ, ਕੁਝ ਦੋ ਚਾਰ ਗੱਲਾਂ ਉਹਨਾਂ ਦੇ
ਇਹ 'ਚ ਕੋਈ ਸ਼ੱਕ ਨਹੀਂ ਜੀ, ਦਰਸ਼ਕ ਮੈਨੂੰ ਬਹੁਤ ਪਿਆਰ ਕਰਦੇ ਨੇ, ਜਿਹੇ ਜਿਹੇ ਵੀ ਆ ਉਵੇਂ ਜਿਹੇ ਮੈਨੂੰ ਬਹੁਤ ਪਿਆਰ।
ਜੀ। ਤੇ ਦੇਖਣ ਨੂੰ ਮਿਲਦਾ ਹੈ ਕਿ ਹਰ ਇੱਕ ਪਿਕਚਰ ਦੇ ਵਿੱਚ ਤੁਹਾਡਾ ਜਿਹੜਾ ਰੋਲ ਹੁੰਦਾ ਹੈ ਉਹ ਗੁੱਸੇ ਵਾਲਾ ਹੀ ਹੁੰਦਾ ਹੈ, ਤੇ ਕਿਤੇ ਇਹ ਨਹੀਂ ਲੱਗਦਾ ਕਿ ਕਾਫੀ ਸਮੇਂ ਤੋਂ ਤੁਸੀਂ ਪਿਕਚਰ ਕਹਿ ਲਓ ਕਿ ਪਰਦੇ ਦੇ ਉੱਪਰ ਇੱਕ ਚਿਹਰਾ ਆਇਆ, ਉਸ ਦੀ ਮਿਹਨਤ ਦਾ ਫਲ ਤੁਹਾਨੂੰ ਇਹ ਮਿਲਿਆ?
ਹਾਂ, ਇਹ 'ਚ ਕੋਈ ਸ਼ੱਕ ਨਹੀਂ, ਗੁੱਸੇ ਵਾਲਾ ਵੀ ਨਹੀਂ ਹੁੰਦਾ, ਮਤਲਬ ਉਹ ਕਹਾਣੀ ਅਨੁਸਾਰ ਕਰਨਾ ਪੈਂਦਾ, ਪਰ ਪਿਆਰ ਵਾਲਾ ਵੀ ਰੋਲ ਬਹੁਤ ਸਾਰੇ ਨਿਭਾਏ ਆ ਮੈਂ, ਤੇ ਲੋਕਾਂ ਨੂੰ ਲੱਗਦਾ ਵੀ ਇਹ ਗੁੱਸੇ ਗੁੱਸੇ ਹੁੰਦੀ ਹੈ, ਪਰ ਇਹ ਗੁੱਸੇ ਵਾਲੇ ਰੋਲ ਜ਼ਿਆਦਾ ਇਹ ਹੈ।
ਜੀ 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 ਹੈ। ਤੇ ਜਦੋਂ ਤੁਹਾਡੀ ਮੈਂ ਪਿੱਛੇ ਜਿਹੇ ਵੀਡੀਓਜ਼ ਦੇਖ ਰਿਹਾ ਸੀਗਾ ਤੇ ਉਹਦੇ ਵਿੱਚ ਤੁਸੀਂ ਦੱਸ ਰਹੇ ਸੀਗੇ, ਜ਼ਿਕਰ ਕਰ ਰਹੇ ਸੀਗੇ ਕਿ ਤੁਹਾਨੂੰ ਕਾਲ ਆਉਂਦੀ ਹੈ ਪਦਮ ਸ਼੍ਰੀ ਅਵਾਰਡ ਦੇ ਲਈ, ਤੁਸੀਂ ਘਬਰਾ ਜਾਂਦੇ ਹੋ।
ਹਾਂਜੀ, ਹਾਂ। ਹਾਂ, ਕੋਈ ਇੰਸੀਡੈਂਟ ਐ ਹੋਇਆ ਸੀ ਵੀ ਮੈਂ ਮਤਲਬ ਕੋਈ ਅੱਜ ਕੱਲ੍ਹ ਫਰਾਡ ਬਹੁਤ ਹੈਗਾ।
ਕੀ ਹੋਇਆ ਸੀ ਇਨਸੀਡੈਂਟ? ਜੀ ਬਿਲਕੁਲ।
ਮੈਂ ਕਿਤੇ ਕੋਈ ਇਹੋ ਜਿਹੀ ਗੱਲ ਨਾ ਹੋਵੇ ਵੀ ਮੇਰਾ ਐਡਰੈਸ ਪੁੱਛ ਰਿਹਾ, ਮੇਰੇ ਘਰ ਦੇ ਬਾਰੇ ਪੁੱਛ ਰਿਹਾ। ਮੈਂ ਕਿਹਾ ਮੈਨੂੰ ਤੁਸੀਂ ਰਹਿਣ ਦਿਓ ਜੀ, ਮੈਂ ਨਹੀਂ ਗੱਲ ਕਰਨੀ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਕਿੰਨਾ ਕੁਛ ਹੁੰਦਾ।
ਬਿਲਕੁਲ ਜੀ। ਜੀ ਜੀ।
ਫਿਰ ਦੋ ਤਿੰਨ ਵਾਰੀ ਉਹਨਾਂ ਨੇ ਫੋਨ ਕੀਤਾ, ਮੈਂ ਨਹੀਂ ਚੱਕਿਆ।
ਓਕੇ ਜੀ।
ਫਿਰ ਮੇਰੇ ਫਰੈਂਡ ਹੈਗੇ ਆ ਆਪਣੇ ਭਾਈ ਸਾਹਿਬ ਹਰਭਜਨ ਗਿੱਲ, ਉਹਨਾਂ ਦਾ ਬੇਟਾ ਹੈਗਾ DPRO।
ਜੀ। ਜੀ।
ਉਹਨਾਂ ਨੇ ਕਿਹਾ ਵੀ ਆਂਟੀ ਤੁਸੀਂ ਫੋਨ ਚੱਕ ਲਓ, ਤੁਸੀਂ ਗੱਲ ਕਰ ਲਓ ਉਹਨਾਂ ਨਾਲ। ਫਿਰ ਮੈਂ ਗੱਲ ਕੀਤੀ, ਫਿਰ ਪਤਾ ਉਹਨਾਂ ਨੇ ਕਿਹਾ ਵੀ ਕੋਈ ਅਵਾਰਡ ਵਾਸਤੇ ਗੱਲ ਹੈਗੀ ਹੈ।
ਗੱਲ ਕੀਤੀ। ਓਕੇ ਜੀ।
ਮੈਂ ਕਿਹਾ 26 ਜਨਵਰੀ ਵਾਸਤੇ ਕਰਦੇ ਹੋਣਗੇ ਅਵਾਰਡ ਵਾਸਤੇ, ਹੋਰ ਤਾਂ ਕਿਵੇਂ ਕਰਨੀ ਹੈ।
ਓਕੇ ਜੀ।
ਉਹ ਹਫ਼ਤਾ ਕੁ ਪਹਿਲਾਂ ਦੀ ਗੱਲ ਹੈ, 25 ਜਨਵਰੀ ਤੋਂ ਹਫ਼ਤਾ ਪਹਿਲਾਂ ਦੀ ਗੱਲ
ਓਕੇ ਜੀ। ਜੀ। ਤੇ ਪਰ ਜਦੋਂ ਉਸ ਤੋਂ ਬਾਅਦ ਤੁਹਾਨੂੰ ਕਲੀਅਰਲੀ ਹੋ ਗਿਆ ਕਿ ਤੁਹਾਨੂੰ ਅਵਾਰਡ ਮਿਲਣਾ ਹੈ, ਕਿਉਂਕਿ ਇਹ ਅਵਾਰਡ ਜਿਹੜਾ ਮਿਲਦਾ ਹੈ ਉਸ ਇਨਸਾਨ ਨੂੰ ਮਿਲਦਾ ਹੈ ਜਿਹਨੇ ਜ਼ਿੰਦਗੀ ਦੇ ਵਿੱਚ ਕੁਝ ਅਜਿਹਾ ਕੀਤਾ ਹੋਵੇ ਕਿ ਉਹਦੀ ਇੱਕ ਵੱਖਰੀ ਪਹਿਚਾਣ ਹੋਵੇ।
ਹੈ।
ਤੁਹਾਡੀ ਪਹਿਚਾਣ ਨੂੰ ਦੇਖਿਆ ਗਿਆ ਹਨਾ, ਤੁਹਾਨੂੰ ਸਨਮਾਨਿਤ ਕੀਤਾ ਗਿਆ।
ਹਾਂਜੀ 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 ਬੇਟੇ,
ਪਰ ਜੇ ਗੱਲ ਕਰਦੇ ਹਾਂ ਤਾਂ ਜਿਵੇਂ ਹਨਾ ਪਿਕਚਰਾਂ ਦੇ ਵਿੱਚ ਜੇ ਗੱਲ ਕਰੀਏ, ਹੁਣ ਵੀ ਤੁਸੀਂ ਸ਼ੂਟ ਤੇ ਸੀਗੇ, ਕਿਵੇਂ ਦਾ ਮਾਹੌਲ ਹੁੰਦਾ ਹੈ ਸ਼ੂਟ ਦੇ ਵਿੱਚ?
ਹਾਂ, ਬਹੁਤ ਅੱਛਾ ਮਾਹੌਲ ਹੁੰਦਾ। ਹੁਣ ਤਾਂ ਤੁਸੀਂ ਦੇਖੋਗੇ ਆਪਣੇ ਸਾਰੇ ਜਿੰਨੀਆਂ ਵੀ ਪਿਕਚਰਾਂ ਲੱਗਦੀਆਂ, ਕੰਮ ਕਰਦੇ ਆ ਲੋਕ, ਬਹੁਤ ਹੀ ਅੱਛਾ ਮਾਹੌਲ ਹੁੰਦਾ ਔਰ ਬਹੁਤ ਇੱਕ ਦੂਜੇ ਦੀ ਰਿਸਪੈਕਟ ਕਰਦੇ ਨੇ।
ਜੀ। ਜੀ। ਜੀ।
ਜਿਵੇਂ ਆਪਾਂ ਕਹਿੰਦੇ ਸੀ ਨਾ ਵੀ ਫਿਲਮਾਂ ਆਈਆਂ ਹੁੰਦੀਆਂ ਹੈਗੀਆਂ, ਇਹੋ ਜਿਹੀ ਕੋਈ ਗੱਲ ਨਹੀਂ ਬੇਟੇ।
ਜੀ।
ਫਿਲਮਾਂ 'ਚ ਬਹੁਤ ਅੱਛਾ ਐਟਮੋਸਫੀਅਰ ਔਰ ਰਿਲੀਜੀਅਸ ਐਟਮੋਸਫੀਅਰ ਹੁੰਦਾ, ਕਿਉਂਕਿ ਇੰਨਾ ਪੈਸਾ ਪ੍ਰੋਡਿਊਸਰ ਦਾ ਲੱਗਦਾ, ਫਿਰ ਡਾਇਰੈਕਟਰ ਹੈ, ਰਾਈਟਰ ਹੈ, ਫਿਰ ਜਿਹੜੇ ਐਕਟਰ ਕੰਮ ਕਰਦੇ ਆ, ਅਤੇ ਇੰਨੀ ਸੋਹਣੀ ਮਤਲਬ ਵਾਈਬ੍ਰੇਸ਼ਨ ਆਉਂਦੀ ਨਾ, ਪੋਜ਼ੀਟਿਵ ਵਾਈਬ੍ਰੇਸ਼ਨ ਹੀ ਆਉਂਦੀ ਜਿੰਨੀਆਂ ਫਿਲਮਾਂ 'ਚ ਮੈਂ ਕੰਮ ਕੀਤਾ, ਵੀ ਉੱਥੇ ਪਿਆਰ ਹੀ ਪਿਆਰ ਮਿਲਦਾ ਅਤੇ ਦਿੰਦੇ ਵੀ ਆ ਅਤੇ ਮਿਲਦਾ ਵੀ ਹੈ।
ਜੀ। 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 ਸਭ ਤੋਂ ਪਹਿਲੀ ਪਿਕਚਰ ਕਿਹੜੀ ਸੀ ਤੁਹਾਡੀ?
ਲੌਂਗ ਦਾ ਲਿਸ਼ਕਾਰਾ।
ਤੇ ਲੌਂਗ ਦਾ ਲਿਸ਼ਕਾਰਾ। ਉਸ ਤੋਂ ਬਾਅਦ ਜਦੋਂ ਤੁਹਾਨੂੰ ਇੱਕ ਚਾਅ ਹੁੰਦਾ ਬੰਦੇ ਨੂੰ ਆਪਣੇ ਆਪ ਤੇ, ਜਦੋਂ ਪਰਦੇ ਤੇ ਦੇਖਣਾ, ਆਪਣੇ ਆਪ ਨੂੰ ਟੀਵੀ ਤੇ ਦੇਖਣਾ, ਕਿੰਨਾ ਕੁ ਚਾਅ ਚੜਿਆ ਸੀ?
ਮੈਂ ਉਦੋਂ ਕੋਈ ਬਹੁਤ ਚਾਅ ਵਾਲੀ ਗੱਲ ਨਹੀਂ ਸੀ, ਐਵੇਂ ਲੱਗਦਾ ਸੀ ਵੀ ਪਰਦੇ 'ਤੇ ਆਏ ਆ, ਲੋਕ ਕੀ ਕਹਿਣਗੇ।
ਜੀ।
ਹਾਲਾਂਕਿ ਕਿਸੇ ਨੇ ਕੁਛ ਕਿਹਾ ਨਹੀਂ, ਪਰ ਮੈਂ ਕਿਹਾ ਚਲੋ 10-15 ਦਿਨ ਫਿਲਮ ਯਾਦ ਰੱਖੂਗੀ, ਲੋਕਾਂ ਦੇ ਦਿਮਾਗਾਂ 'ਚ ਰਹੂਗੀ, ਬਾਕੀ ਫਿਲਮਾਂ ਕੌਣ ਯਾਦ ਕਰਦੇ ਆ।
ਜੀ। ਜੀ। ਜੀ।
ਪਰ ਉਹ ਬਹੁਤ ਹਿੱਟ ਫਿਲਮ ਨਿਕਲੀ।
ਹਿੱਟ ਫਿਲਮ ਨਿਕਲੀ। ਮੈਂ ਚਾਹੂੰਗਾ ਕੋਈ ਵੀ ਇੱਕ ਡਾਇਲੋਗ ਜੇ ਤੁਹਾਨੂੰ ਕੋਈ ਯਾਦ ਹੋਵੇ ਤੇ।
ਡਾਇਲੋਗ ਤਾਂ ਹੁਣ ਮੈਨੂੰ ਯਾਦ ਨਹੀਂ ਹੈ।
ਕੋਈ ਯਾਦ ਨਹੀਂ, ਹੁਣ ਵੀ ਥਕਾਵਟ ਦੇ ਵਿੱਚ ਹਨਾ।
ਹਾਂ
ਤੇ ਇੱਕ ਚੀਜ਼ ਤੁਹਾਨੂੰ ਲਾਸਟ ਸਵਾਲ ਮੈਂ ਕਰੂੰਗਾ ਜੀ, ਜਿਵੇਂ ਅੱਜ ਕੱਲ੍ਹ ਦਾ ਮਾਹੌਲ ਹੈ, ਜਦੋਂ ਤੁਸੀਂ ਸ਼ੂਟ ਤੇ ਆਉਂਦੇ ਤੁਸੀਂ ਟਾਈਮ ਦੇ ਪਾਬੰਦ ਹੋ, ਇਹਦੇ 'ਚ ਕੋਈ ਸ਼ੱਕ ਨਹੀਂ।
ਹਾਂਜੀ ਬੇਟੇ। ਹਾਂ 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 ਹਾਂ।
ਜੇ ਤੁਸੀਂ ਕਹਿ ਤਾਂ 8 ਵਜੇ ਤਾਂ 8 ਵਜੇ ਤੁਸੀਂ ਸ਼ੂਟ ਤੇ ਪਹੁੰਚ ਜਾਂਦੇ ਹੋ। ਕਾਫੀ ਅਦਾਕਾਰ ਨੇ, ਜਿਵੇਂ ਐਮੀ ਵਿਰਕ ਜੀ ਨੇ, ਅਮਰਿੰਦਰ ਗਿੱਲ ਜੀ ਨੇ, ਰਣਜੀਤ ਬਾਵਾ ਜੀ, ਕਾਫੀ ਅਦਾਕਾਰ ਨੇ, ਕਿਵੇਂ ਸ਼ਰਾਰਤਾਂ ਕਰਦੇ ਨੇ, ਲੇਟ ਪਹੁੰਚਦੇ ਨੇ ਜਾਂ ਕਿਵੇਂ ਜੀ?
ਨਹੀਂ ਨਹੀਂ, ਸ਼ਰਾਰਤੀ ਹੈ ਪਰ ਜੀ ਲਾਏ ਰੱਖਦੇ ਨੇ ਜੀ, ਲੇਟ ਨਹੀਂ ਪਹੁੰਚਦੇ ਵੀ ਉਹਨਾਂ ਨੂੰ, ਕਿਉਂਕਿ ਉਹਨਾਂ ਦੀਆਂ ਰੁਝੇਵੇਂ ਹੋਰ ਵੀ ਬਹੁਤ ਹੈ ਨਾ ਬੇਟੇ।
ਜੀ। ਜੀ ਜੀ।
ਅਸੀਂ ਕਿਹੜਾ ਕਿਤੇ ਸਿੰਘ ਬਣ ਕੇ ਜਾਣਾ ਉਹ ਫਿਰ ਉਹਨਾਂ ਦੇ ਰੁਝੇਵੇਂ ਹੁੰਦੇ ਆ, ਫਿਰ ਉਹਨਾਂ ਨੂੰ ਜਾਣਾ ਪੈਂਦਾ, ਮਜਬੂਰੀ ਜਾਣਾ ਪੈਂਦਾ, ਕਿ ਨਹੀਂ ਤਾਂ ਫਿਲਮ ਲਈ ਤਾਂ ਸਾਰੇ ਡੈਡੀਕੇਟਡ ਹੈਗੇ, ਸਾਰੇ ਵਨ ਟੂ ਆਲ ਜਿੰਨੇ ਵੀ ਸਿੰਗਰ ਹੈਗੇ, ਬਹੁਤ ਸੋਹਣਾ ਕੰਮ ਕਰਦੇ ਨੇ ਔਰ ਸਾਰੇ ਡੈਡੀਕੇਟਡ।
ਜੀ। ਜਾਣਾ ਪੈਂਦਾ। ਡੈਡੀ। ਜੀ। ਤੁਸੀਂ ਇੱਕ ਸੀਨੀਅਰ ਹੋ ਸਾਰਿਆਂ ਦੇ, ਕਿਉਂਕਿ ਸਭ ਨਾਲੋਂ ਪੁਰਾਣੇ ਫਿਲਮ ਇੰਡਸਟਰੀ ਦੇ ਵਿੱਚ ਤੁਸੀਂ ਹੋ।
ਹਾਂ ਹਾਂਜੀ
ਹੁਣ ਜਿਹੜੇ ਵੀ ਆਏ ਜੂਨੀਅਰ ਨੇ, ਤੁਹਾਡੇ ਤੋਂ ਨੀਚੇ ਨੇ, ਝਿੜਕਿਆ ਵੀ ਹੈ ਕਦੀ ਉਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ।
ਝਿੜਕ ਵੀ ਲਈਦਾ, ਪਿਆਰ ਵੀ ਕਰ ਲਈਦਾ, ਦੋਨੋਂ ਚੀਜ਼ਾਂ।
ਮਤਲਬ ਕਹਿ ਲਓ ਜਿਹੜਾ ਗੁੱਸਾ ਦੇਖ ਕੇ ਮਿਲੇ।
ਬਟ ਇਹ ਸਭ ਤੁਹਾਨੂੰ ਪਤਾ, ਜਿਹੜੇ ਫਿਲਮ 'ਚ ਅਸੀਂ ਕੰਮ ਕਰਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨਾਲ ਰਹਿੰਦੇ ਹਾਂ, ਇਹ ਸਾਰੀ ਫੈਮਿਲੀ ਹੈ।
ਜੀ ਜੀ, ਓਕੇ ਜੀ।
ਤੇ ਜਿੱਥੇ ਕਹਿੰਦੇ ਦੋ ਭਾਂਡੇ ਹੁੰਦੇ ਖੜਕਦੇ ਵੀ ਰਹਿੰਦੇ ਆ, ਤੇ ਚੰਗੇ ਵੀ ਆ ਅਸੀਂ, ਮਾੜੇ ਵੀ ਆ, ਲੜ ਵੀ ਪੈਂਦੇ ਹਾਂ, ਪਿਆਰ ਵੀ ਕਰ ਲੈਂਦੇ ਹਾਂ, ਪਰ ਬਹੁਤ ਲੌਂਗ ਰਨ 'ਚ ਨਹੀਂ, ਬਸ ਅੱਛੇ ਮਤਲਬ ਅੱਛੀ ਤਰ੍ਹਾਂ ਇੱਕ ਦੂਜੇ ਨੂੰ ਸਮਝਾ ਵੀ ਦਿੰਦੇ ਹਾਂ।
ਖੜਕਦੇ ਰਹਿੰਦੇ ਜੀ। ਜੀ ਜੀ।
ਮਤਲਬ ਇਹ ਜਿਹਾ ਐਟਮੋਸਫੀਅਰ, ਕਿਉਂਕਿ ਇਹ ਸਾਡਾ ਟੱਬਰ ਹੈ, ਟੱਬਰ ਹੈ, ਪਰਿਵਾਰ ਹੈ ਬਸ।
ਟੱਬਰ ਹੈ ਜੀ, ਪਰਿਵਾਰ ਹੈ ਜੀ।
ਮੈਂ ਤਾਂ ਹੁਣ ਜੀ ਜੇ ਤੁਸੀਂ ਸੱਚੀ ਪੁੱਛੋ, ਪਰਿਵਾਰਾਂ ਨਾਲੋਂ ਵੀ ਵੱਧ ਕੇ ਪਰਿਵਾਰ ਹੈ।
ਜੀ ਜੀ, ਦੁੱਖ ਸੁੱਖ ਦੇ ਵਿੱਚ ਨਾਲ ਖੜਦੇ ਨੇ
ਹਾਂ, ਦੇਖੋ ਅੱਜ ਮੇਰੇ ਆਪਣੇ ਸਿਮਰਜੀਤ ਹੋਰਾਂ ਨੇ ਪਹਿਲਾਂ ਲੱਡੂ ਮੰਗਵਾਏ ਸਾਰਿਆਂ ਵਾਸਤੇ, ਫਿਰ ਹੁਣ ਕੇਕ ਕਟਵਾਇਆ, ਉਸ ਜਦੋਂ ਗਿੱਪੀ ਗਰੇਵਾਲ ਸੀ ਉਹਨਾਂ ਨੇ ਕੇਕ, ਮਤਲਬ ਮੈਨੂੰ ਚੰਗਾ ਲੱਗਦਾ ਵੀ ਇਹ ਮੇਰੇ ਬੱਚੇ ਆ ਸਾਰੇ।
ਜੀ, ਵਧੀਆ ਲੱਗਦਾ ਜੀ। ਕਦੀ ਐਂ ਵੀ ਹੋਇਆ ਜੀ ਕਿ ਮਤਲਬ ਜਿਵੇਂ ਕਹਿ ਲਓ ਪਿਕਚਰ ਸ਼ੂਟ ਕਰਦੇ ਸਮੇਂ, ਕਿਉਂਕਿ ਹੋਰ ਵੀ ਸੀਨੀਅਰ ਆਰਟਿਸਟ ਨੇ, ਕਦੀ ਕਿਸੇ ਨਾਲ ਕੰਮ ਕਰਨ ਲੱਗੇ ਇੱਕ ਡਰ ਹੁੰਦਾ ਹੈ ਦਿਲ ਦੇ ਵਿੱਚ, ਕਦੀ ਇਸ ਤਰ੍ਹਾਂ ਮਤਲਬ ਕਹਿ ਲਓ ਕਿ ਸਾਰਿਆਂ ਦੇ ਉੱਤੇ ਇੱਕ ਹਿਸਾਬ ਦਾ ਰੋਹਬ ਰਿਹਾ ਜੀ?
ਨਹੀਂ ਨਹੀਂ ਨਹੀਂ, ਹਾਂ, ਨਹੀਂ ਰੋਬ ਨਹੀਂ ਨਾ, ਮਤਲਬ ਸਾਰਿਆਂ ਨਾਲ ਅੱਛੀ ਤਰ੍ਹਾਂ ਕੰਮ ਕੀਤਾ।
ਜੀ ਜੀ
ਜਿਹੜੇ ਜੂਨੀਅਰ ਆਰਟਿਸਟ ਹੈ ਉਹਨਾਂ ਨਾਲ ਵੀ ਬੜੇ ਪਿਆਰ ਨਾਲ ਕੰਮ ਕੀਤਾ।
ਜੀ।
ਇਹ ਨਹੀਂ ਵੀ ਉਹ ਸਭ ਤੋਂ ਛੋਟੇ, ਇਹਨਾਂ ਨੂੰ ਕੁਛ ਆਉਂਦਾ ਨਹੀਂ, ਕਰਦਾ ਨਹੀਂ, ਪਰ ਉਹਨਾਂ ਨਾਲ ਵੀ ਉਹਨਾਂ ਨੂੰ ਪਿਆਰ ਨਾਲ ਸਮਝਾ ਕੇ ਉਹਨਾਂ ਨੇ ਵੀ ਕੰਮ ਕੀਤਾ, ਅੱਛਾ ਲੱਗਦਾ ਉਹਨਾਂ ਨਾਲ।
ਹੁਣ ਅੱਛਾ ਲੱਗਦਾ ਜੀ। ਤੇ ਕੀ ਕਹਿਣਾ ਚਾਹੋਗੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ?
ਦਰਸ਼ਕਾਂ ਨੂੰ ਇਹ ਕਹਾਂਗੇ ਤੁਸੀਂ ਸਾਡੀਆਂ ਫਿਲਮਾਂ ਦੇਖੋ, ਇੰਜੋਏ ਕਰੋ, ਕਿਉਂਕਿ ਇਹ ਐਂਟਰਟੇਨਮੈਂਟ ਹੈ।
ਜੀ ਜੀ
ਇਹ ਕੋਈ ਐ ਕਿਸੇ ਚੀਜ਼ ਨੂੰ ਐ ਹਰ ਹਰ ਗਲਤ ਚੀਜ਼ ਨੂੰ ਨਹੀਂ ਬਿਲੋਂਗ ਕਰਦੇ।
ਜੀ
ਇਹ ਐਂਟਰਟੇਨਮੈਂਟ ਹੈ, ਤੁਹਾਨੂੰ ਖੁਸ਼ ਕਰਨ ਵਾਸਤੇ ਅਸੀਂ ਫਿਲਮਾਂ ਬਣਾਉਂਦੇ ਹਾਂ।
ਜੀ
ਅਤੇ ਉਹਨਾਂ ਵਿੱਚ ਜੇ ਤੁਹਾਨੂੰ ਕੋਈ ਅੱਛੀ ਗੱਲ ਵੀ ਲੱਭਦੀ ਹੈ ਤਾਂ ਉਹ ਲੜ ਵੀ ਬੰਨ੍ਹ ਲਓ, ਅਤੇ ਜੇ ਕੋਈ ਖੁਸ਼ੀ ਮਿਲਦੀ ਤਾਂ ਉਹ ਤੁਸੀਂ ਕਰੋ।
ਜੀ, ਉਹ ਵੀ ਤੁਸੀਂ ਕਰ ਲਓ। ਜਿਹੜਾ ਇੱਕ ਨਿੱਕਾ ਜੈਲਦਾਰ ਜਿਹੜੀ ਸਭ ਤੋਂ ਪਹਿਲੀ ਆਈ ਸੀ, ਉਹਦੇ ਵਿੱਚ ਇੱਕ ਤੁਸੀਂ ਡੱਬ ਦੇ ਨਾਲ ਬੰਦੂਕ ਰੱਖੀ ਸੀ, ਉਹ ਅਸਲੀ ਕਿ ਨਕਲੀ ਸੀ?
ਹਾਂ, ਤੇ ਉਹ ਅਸਲੀ ਸੀ।
ਅਸਲੀ ਸੀ। ਉਹ ਡਾਇਲੋਗ ਤੁਹਾਡਾ ਬਹੁਤ ਫੇਮਸ ਹੋਇਆ ਸੀਗਾ। ਉਹ ਛੋਟਾ ਬੱਚਾ ਜਦੋਂ ਆਉਂਦਾ ਚਿੱਠੀ ਦੇ ਕੇ ਜਾਂਦਾ, ਕਾਫੀ ਤੁਹਾਡੇ ਤੋਂ ਖੁਸ਼ ਹੁੰਦੇ ਨੇ ਲੋਕ, ਕਾਫੀ ਫੈਨ ਫੋਲੋਇੰਗ ਹੈ ਤੁਹਾਡੀ।
ਹਾਂ ਹਾਂ,
ਤੇ ਇੱਕ ਮੈਂ ਲਾਸਟ ਸਵਾਲ ਤੁਹਾਨੂੰ ਹੋਰ ਕਰਨਾ ਚਾਹੁੰਦਾ ਕਿ ਜਿਵੇਂ ਇਹਦੇ ਵਿੱਚ ਸਟਰਗਲ ਵੀ ਕਾਫੀ ਕਰਨਾ ਪਿਆ ਤੁਹਾਨੂੰ?
ਨਹੀਂ, ਮੇਰਾ ਸਟਰਗਲ ਦਰਅਸਲ ਸਟਰਗਲ ਤਾਂ ਤਾਂ ਕਰਦੀ ਨਾ ਮੈਂ, ਜੇ ਮੈਂ ਸੋਚਿਆ ਹੁੰਦਾ ਕਿ ਮੈਂ ਕਿਸੇ ਟੀਚੇ 'ਤੇ ਪਹੁੰਚਣਾ।
ਜੀ ਜੀ
ਮੈਂ ਸੋਚਿਆ ਹੀ ਨਹੀਂ ਸੀਗਾ। ਜੋ ਕੁਛ ਮਿਲਦਾ ਰਿਹਾ ਉਸਨੂੰ ਮੁਕੱਦਰ ਸਮਝ ਲਿਆ।
ਜੀ
ਬਸ ਜੋ ਕੁਛ ਵੀ ਆਇਆ, ਚੰਗਾ ਆਇਆ, ਮਾੜਾ ਆਇਆ, ਵੀ ਚੱਲਦੇ ਰਹੇ, ਚੱਲਦੇ ਰਹੇ।
ਜੀ ਜੀ
ਮੈਂ ਸੋਚਿਆ ਵੀ ਨਹੀਂ ਸੀ ਕਿ ਵੀ ਇਸ ਸਟਰਗਲ ਉਹਨਾਂ ਨੂੰ ਹੁੰਦੀ ਜਿਹੜੇ ਨੇ ਪਹੁੰਚਣਾ ਹੁੰਦਾ, ਮੈਂ ਉਸ ਟੀਚੇ 'ਤੇ ਪਹੁੰਚਣਾ ਅਤੇ ਮੈਂ ਸਟਰਗਲ ਕਰਾਂ।
ਜੀ, ਇਸ ਤਰ੍ਹਾਂ ਦਾ ਕੁਛ ਵੀ ਨਹੀਂ, ਮਤਲਬ ਸੋਚਿਆ ਨਹੀਂ ਸੀ ਪਰ ਫਿਰ ਵੀ ਮੁਕਾਮ ਹਾਸਲ ਹੋ ਗਿਆ।
ਮੈਨੂੰ ਕੋਈ ਇਹੋ ਜਿਹੀ ਗੱਲ ਨਹੀਂ। ਨਾ, ਹਾਂ, ਮੁਕਾਮ ਹਾਸਲ।
ਸੋ ਮੈਂ ਦੱਸ ਦੇਣਾ ਚਾਹੁੰਦਾ ਕਿ ਬੜੀ ਮੁਸ਼ਕਲ ਨਾਲ ਸਾਨੂੰ ਟਾਈਮ ਮਿਲਿਆ ਇਹਨਾਂ ਦਾ। ਸਾਨੂੰ ਵੀ ਇਹ ਸੀ ਕਿ ਅਸੀਂ ਇਹਨਾਂ ਨੂੰ ਜ਼ਰੂਰ ਇੱਕ ਵਾਰੀ ਮਿਲੇ, ਕਿਉਂਕਿ ਛੋਟੇ ਛੋਟੇ ਹੁੰਦੇ ਇਹਨਾਂ ਨੂੰ ਦੇਖਦੇ ਸੀ, ਪਰ ਅੱਜ ਉਹ ਸੁਪਨਾ ਪੂਰਾ ਹੋਇਆ, ਇਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਹੈ। ਸੋ ਕਿਵੇਂ ਲੱਗੀ ਅੱਜ ਦੀ ਗੱਲਬਾਤ? ਸਾਡੇ ਵੱਲੋਂ ਵੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਮੁਬਾਰਕਾਂ ਦਿਓ, ਕਿਉਂਕਿ ਪੰਜਾਬ ਦਾ ਜਿਹੜਾ ਸਿਰ ਉੱਚਾ ਹੋਇਆ ਸਿਰਫ ਇੱਕ ਇਹਨਾਂ ਦੀ ਬਦੌਲਤ। ਸੋ ਅੱਜ ਦੀ ਇਹ ਗੱਲਬਾਤ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਮੈਂ ਹਾਂ ਸੁਖਿੰਦਰ ਸਿੰਘ, ਕੈਮਰਾਮੈਨ ਕੁਲਦੀਪ ਦੇ ਨਾਲ।